ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਅੱਜ ਆਪਾਂ ਫਿਰ ਦੁਬਾਰਾ ਇੱਕ ਕਵਿਤਾ ਸਾਂਝੀ ਕਰਨ ਜਾ ਰਹੇ ਹਾਂ ਕਾਵਿ ਸੰਗ੍ਰਹਿ ਪਿਆਸੀ ਨਦੀ ਵਿੱਚੋਂ, ਜੋ ਪਰਵਿੰਦਰ ਗੋਗੀ ਦੀ ਲਿਖੀ ਗਈ ਹੈ, ਜੋ ਜਸਵੰਤ ਕੰਵਲ ਦੇ ਜਿਹੜੇ ਨੇ ਭਤੀਜੀ ਨੇ ਲੇਖਿਕਾ ਪਰਵਿੰਦਰ ਗੋਗੀ। ਆਪਾਂ ਪੜ੍ਹਦੇ ਹਾਂ ਉਹਨਾਂ ਦੀ ਇੱਕ ਕਵਿਤਾ, ਜਿਸ ਦਾ ਸਿਰਲੇਖ ਹੈ ਕਵਿਤਾ। ਜਨਮ ਦੇ ਨਾਲ ਹੀ ਜੰਮ ਪੈਂਦੀ ਕਵਿਤਾ, ਕੋਈ ਰਹਿ ਜਾਂਦੀ ਖਾਮੋਸ਼, ਕੋਈ ਬਣ ਕੇ ਲਫ਼ਜ਼ ਕਾਗਜ਼ ਦੇ ਸੀਨੇ 'ਤੇ ਫੈਲ ਜਾਂਦੀ। ਹਰ ਕੋਈ ਕਵਿਤਾ ਲੈ ਕੇ ਜੰਮਦਾ, ਕਵਿਤਾ ਮੁਕਾ ਕੇ ਮੁੱਕ ਜਾਂਦਾ। ਮੈਂ ਪੜ੍ਹੀ ਸੀ ਕਵਿਤਾ ਕਈ ਵਾਰ, ਮਾਂ ਦੇ ਮੱਥੇ 'ਤੇ ਪਈਆਂ ਫਿਕਰਾਂ ਦੀਆਂ ਸਿਲਵਟਾਂ 'ਚ। ਬਾਪੂ ਦੇ ਹੱਥਾਂ 'ਤੇ ਪਏ ਅੱਟਣਾਂ 'ਚੋਂ ਵੀ ਮੈਂ ਪੜ੍ਹੀ ਸੀ ਕਵਿਤਾ। ਉਸ ਦੀ ਬੇਬਸੀ ਕਹਿੰਦੀ ਸੀ ਕਵਿਤਾ। ਵੱਡੇ ਭਰਾ ਦੀਆਂ ਰੋਹ ਭਰੀਆਂ ਅੱਖਾਂ ਵੀ ਕਹਿੰਦੀਆਂ ਸੀ ਕਵਿਤਾ, ਜੋ ਵਕਤ ਦੇ ਸ਼ਿਕਰਿਆਂ ਦੇ ਡਰ ਦੀ ਕਹਿੰਦੀਆਂ ਸੀ ਕਵਿਤਾ। ਮੇਰੀਆਂ ਭੈਣਾਂ ਦੀਆਂ ਦਰਦ ਵੰਡਾਉਂਦੀਆਂ ਕਵਿਤਾਵਾਂ ਮੈਂ ਰੋਜ਼ ਪੜ੍ਹਦੀ ਸੀ। ਬੁਰੀਆਂ ਨਜ਼ਰਾਂ ਤੋਂ ਚੁੰਨੀ ਬਚਾਉਣ ਦੀ ਫਿਕਰ ਵੀ ਕਹਿੰਦੀ ਸੀ ਕਵਿਤਾ। ਉਸ ਛੋਟੇ ਵੀਰ ਦੀ ਵੀ ਸੀ ਇੱਕ ਬੜੀ ਫਿਕਰਮੰਦੀ ਦੀ ਕਵਿਤਾ। ਰੋਟੀ ਰੋਜ਼ੀ ਦੀ ਤਲਾਸ਼ ਉਸਦੀ ਕਹਿੰਦੀ ਸੀ ਕਵਿਤਾ। ਕਦਮਾਂ ਦੇ ਅੱਗੇ ਜਿਸਦੇ ਹਨੇਰੇ ਭਵਿੱਖ ਦੀ ਕਵਿਤਾ। ਇੱਕ ਮੇਰੀ ਆਪਣੀ ਸੀ ਖਾਮੋਸ਼ ਕਵਿਤਾ, ਜੋ ਵਕਤ ਦੀਆਂ ਮਜਬੂਰੀਆਂ ਦੇ ਸੰਗਲਾਂ 'ਚ ਬੱਝੀ, ਮੇਰੀ ਜੀਭਾਂ ਨੂੰ ਤਾਲੇ ਤੇ ਸੀਤੇ ਹੋਠਾਂ ਦੇ ਅੰਦਰ ਦਮ ਤੋੜ ਗਈ ਸੀ ਕਵਿਤਾ। ਬੇਜੋੜ ਸ਼ਬਦਾਂ ਵਿੱਚ ਬਿਖਰੀ ਹੋਈ ਕਵਿਤਾ। ਇੱਕ ਕਵਿਤਾ ਜੋ ਅੰਦਰੋਂ ਅੰਦਰ ਮੋਈ, ਲਾਸ਼ ਜਿਸਦੀ ਸਾਰੀ ਹੀ ਜ਼ਿੰਦਗੀ ਮੋਢੇ 'ਤੇ ਢੋਈ। ਕਵਿਤਾ ਤਾਂ ਜਨਮ ਦੇ ਨਾਲ ਹੀ ਜੰਮ ਪੈਂਦੀ, ਕੋਈ ਖਾਮੋਸ਼ ਰਹਿ ਜਾਂਦੀ, ਕੋਈ ਬਣ ਕੇ ਲਫ਼ਜ਼ ਕਾਗਜ਼ ਦੇ ਸੀਨੇ 'ਤੇ ਫੈਲ ਜਾਂਦੀ। ਕਵਿਤਾ ਤਾਂ ਜਨਮ ਦੇ ਨਾਲ ਹੀ ਜੰਮ ਪੈਂਦੀ, ਕੋਈ ਖਾਮੋਸ਼ ਰਹਿ ਜਾਂਦੀ, ਕੋਈ ਬਣ ਕੇ ਲਫ਼ਜ਼ ਕਾਗਜ਼ ਦੇ ਸੀਨੇ 'ਤੇ ਫੈਲ ਜਾਂਦੀ। ਧੰਨਵਾਦ।